ਯੂਰਪ ਦੇ 16-17 ਦੇਸ਼ ਘੁੰਮ ਕੇ ਵੀ ਇਟਲੀ ਮੇਰੀ ਫੇਵਰੇਟ ਨੰਬਰ 1 ਕੰਟਰੀ ਆ। ਇਹ ਇਸ ਕਰਕੇ ਨਹੀਂ ਮੈਂ ਕਹਿ ਰਿਹਾ ਕਿ ਮੈਂ ਇੱਥੇ ਰਹਿਣਾ, ਬਲਕਿ ਇਸ ਕਰਕੇ ਕਹਿ ਰਿਹਾ ਇੱਥੇ ਤੁਹਾਨੂੰ ਹਰ ਇੱਕ ਨਿੱਕੇ ਤੋਂ ਨਿੱਕੇ ਪਿੰਡ ਵਿੱਚ ਹੈਰੀਟੇਜ ਤਾਂ ਦੇਖਣ ਨੂੰ ਮਿਲੂਗਾ ਹੀ, ਤੇ ਨਾਲ ਨਾਲ ਉਸ ਨੂੰ ਸਾਂਭਿਆ ਇਸ ਤਰ੍ਹਾਂ ਗਿਆ ਕਿ ਕਈ ਕਈ ਸੌ ਸਾਲ ਪੁਰਾਣੀਆਂ ਇਮਾਰਤਾਂ, ਕਿਲ੍ਹੇ ਅੱਜ ਵਾਲਿਆਂ ਨਾਲੋਂ ਜ਼ਿਆਦਾ ਮਜ਼ਬੂਤ ਨੇ। ਅੱਜ ਅਸੀਂ ਪਹੁੰਚੇ ਹਾਂ ਵਰੋਨਾ ਜ਼ਿਲ੍ਹਾ ਦੇ ਪਿੰਡ BORGHETTO ਵਿੱਚ। ਵਰੋਨਾ ਦੀ ਵਾਟ ਮੇਰੇ ਪਿੰਡ ਤੋਂ ਕੁੱਲ 100 ਕੁ ਕਿਲੋਮੀਟਰ ਆ ਤੇ ਕਈ ਵਾਰ ਅਸੀਂ ਇਸ ਪਿੰਡ ਵਿੱਚ ਦੀ ਲੰਘਣਾ, ਜਦੋਂ ਰਾਹ 'ਚ ਜਾਂਦੇ ਨੂੰ ਆਹ ਪਿੰਡ ਆਉਣਾ ਤਾਂ ਪੁਰਾਣੇ ਦਰਵਾਜ਼ੇ ਦੇਖ ਕੇ ਲੱਗਣਾ ਕਿ ਕਿਤੇ ਇੱਥੇ ਰੁਕਾਂਗੇ ਤੇ ਬਲੌਗ ਬਣਾਵਾਂਗੇ, ਕਿਉਂਕਿ ਪਿੰਡ ਦੀ ਖੂਬਸੂਰਤੀ ਆਪਦੇ ਵੱਲ ਖਿੱਚਦੀ ਸੀ। ਤੇ ਅੱਜ ਫਿਰ ਵਰੋਨਾ ਜਾਣ ਦਾ ਸਬੱਬ ਬਣਿਆ ਤਾਂ ਸੋਚਿਆ ਉਸ ਪਿੰਡ ਵਿੱਚ ਰੁਕਿਆ ਜਾਵੇ ਜਿਹਦਾ ਨਾਮ ਆ BORGHETTO। ਸਾਰਾ ਪਿੰਡ ਮਿੰਨੀ ਵੈਨਿਸ ਦੀ ਫੀਲ ਦਿੰਦਾ ਹੈਗਾ, ਕਿਉਂਕਿ ਸਾਰਾ ਪਿੰਡ ਪਾਣੀ ਦੇ ਉੱਤੇ ਬਣਿਆ ਹੋਇਆ ਹੈਗਾ। ਪਾਣੀ ਦੇ ਉੱਤੇ ਬਣੇ ਰੈਸਟੋਰੈਂਟ ਤੇ ਘਰ ਤੁਹਾਨੂੰ ਮਿੰਨੀ ਵੈਨਿਸ ਹੀ ਲੱਗੂਗਾ ਇੱਕ ਤਰ੍ਹਾਂ ਦਾ। ਤੇ ਵਿੱਚ ਦੀ ਲੰਘਦੀ ਨਹਿਰ ਇਸ ਨੂੰ ਵੈਨੇਤੋ ਸਟੇਟ ਦਾ ਆਖਰੀ ਪਿੰਡ ਬਣਾਉਂਦੀ ਆ। ਨਹਿਰ ਨੂੰ ਟੱਪਦਿਆਂ ਹੀ ਲੋਂਬਰਦੀਆ ਸਟੇਟ ਸਟਾਰਟ ਹੋ ਜਾਂਦੀ ਆ। ਤੇ ਪਿੰਡ ਵਿੱਚ ਘੁੰਮ ਕੇ ਮੈਂ ਤੁਹਾਨੂੰ ਇਸ ਦੀ ਸੁੰਦਰਤਾ ਦਾ ਕੋਈ ਲਫ਼ਜ਼ ਨਹੀਂ ਦੱਸ ਸਕਦਾ, ਇਹ ਤੁਹਾਨੂੰ ਬਲੌਗ ਵਿੱਚ ਹੀ ਦੇਖਣਾ ਪਊਗਾ। ਤਾਂ ਆਜੋ ਬਲੌਗ ਸਟਾਰਟ ਕਰੀਏ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਪਹਿਲਾਂ ਹੀ ਕਰ ਲਓ ਬਾਬਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਆਂ ਵਰੋਨਾ। ਵਰੋਨਾ ਜਾਂਦੇ ਨੂੰ ਇੱਕ ਪਿੰਡ ਆਉਂਦਾ ਸੀ, ਦੋ ਤਿੰਨ ਵਾਰ ਵਰੋਨਾ ਨੂੰ ਜਾਂਦੇ ਹੋਏ ਉਹ ਰਾਹ ਤੇ ਦੀ ਗਏ ਆ। ਇੱਕ ਬਹੁਤ ਸੋਹਣਾ ਪਿੰਡ ਆਉਂਦਾ, ਨਾਮ ਸਾਨੂੰ ਵੀ ਨਹੀਂ ਪਤਾ, ਅਸੀਂ ਵੀ ਰਾਹ 'ਚ ਹੀ ਹੁਣ ਰੁਕਾਂਗੇ ਜਦੋਂ ਸਾਨੂੰ ਦਿਖ ਗਿਆ ਪਿੰਡ। ਪਿੰਡ ਬਹੁਤ ਸੋਹਣਾ, ਅੱਜ ਉਹਦਾ ਬਲੌਗ ਬਣਾਇਆ ਜਾਵੇ। ਅਸੀਂ ਕਿਹਾ ਨਾਲੇ ਵਰੋਨੇ ਚੱਲੇ ਆਂ, ਨਾਲੇ ਬਹਾਨੇ ਨਾਲ ਬਲੌਗ ਬਣ ਜੂ, ਨਾਲੇ ਵਰੋਨਾ ਦਾ ਆਲਤਾ ਚਿੱਤਾ ਦਿਖਾਵਾਂਗੇ ਤੁਹਾਨੂੰ, ਜਿੱਥੋਂ ਸਾਰਾ ਵਰੋਨਾ ਦੇਖਦਾ, ਬਹੁਤ ਫੇਮਸ ਜਗ੍ਹਾ ਹੈਗੀ ਉਹ ਵੀ। ਤੇ ਆਹ ਪਿੰਡ ਵੀ ਬਹੁਤ ਸੋਹਣਾ, ਵੈਸੇ ਤਾਂ ਸਨਸੈਟ ਟਾਈਮ ਵਿਊ ਸੋਹਣਾ ਹੁੰਦਾ, ਵੈਸੇ ਸਨਸੈਟ ਟਾਈਮ ਅਸੀਂ ਦਿਖਾਵਾਂਗੇ ਤੁਹਾਨੂੰ ਵਰੋਨੇ। ਅੱਜ ਦੁਪਹਿਰੇ ਦੁਪਹਿਰੇ ਤੁਹਾਨੂੰ ਆਹ ਦਿਖਾਉਂਦੇ ਆ, ਨਾਲੇ ਸੁੱਖੇ ਨੂੰ ਮਿਲਦੇ ਆ। ਸੁੱਖੇ ਨੂੰ ਜਦੋਂ ਦੇ ਇੰਡੀਆ ਤੋਂ ਆਏ ਆ ਇੱਕ ਵਾਰੀ ਮਿਲੇ ਆ, ਉਦੋਂ ਬਾਅਦ ਮਿਲੇ ਨਹੀਂ ਹੈਗੇ। ਉਹ ਕਹਿੰਦਾ ਮਿਲ ਕੇ ਜਾਓ, ਅਸੀਂ ਕਿਹਾ ਆ ਜਾਂਦੇ ਹਾਂ ਜੀ, ਵਿਹਲੇ ਹੀ ਆ, ਘਰੇ ਵੀ ਕੀ ਕਰਨਾ ਹੁੰਦਾ। ਤੇ ਸਾਡੇ ਨਾਲ ਨੇ ਹਰਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਵਤਾਰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਇੱਕ ਬੰਦਾ ਸਾਡਾ ਜਿਹੜਾ ਆਲਵੇਜ਼ ਲੇਟ ਹੁੰਦਾ, ਕੋਮਲ, ਉਹ ਆ ਰਿਹਾ ਅਜੇ, ਪੱਗ ਬੰਨ੍ਹ ਰਿਹਾ। ਉਹਦਾ ਕੁੜੀਆਂ ਵਾਲਾ ਕੰਮ ਆ ਬਾਬੇ, ਉਹ ਪੱਕਾ ਹੀ ਲੇਟ ਹੀ ਹੁੰਦਾ, ਉਹਨੇ ਪਤਾ ਨਹੀਂ ਇਹਨਾਂ ਨਾਲ ਤਿਆਰੀ ਕੀ ਕਰਦੇ ਰਹਿੰਦੇ ਆ। ਇੱਧਰ ਹਰਿੰਦਰ ਉਹਨਾਂ ਨੂੰ 2 ਮਿੰਟ 'ਚ ਕਹਿ ਦੋ ਜਦੀ ਆ ਜਾਂਦੇ ਝੱਗਾ। ਆਉਂਦਾ ਹੁਣ, ਚੱਲਦੇ ਆ ਫਿਰ, ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਸਾਡੇ ਬਲੌਗ
ਪਹਿਲੇ ਤਿਆਰ ਕਰ ਦਿੰਦੇ ਆ, ਕਹਿੰਦੇ ਬਾਹਰ ਆਏ, ਮੈਂ ਬਾਹਰ ਆ ਕੇ ਖੜ ਜਾਨਾ, ਇਹ ਆਉਂਦੇ ਹੀ ਨਹੀਂ ਉਦੋਂ।
ਹੁਣ ਦੇਖ ਲਓ ਜੀ, ਹਰਿੰਦਰ ਨੂੰ ਪਹਿਲਾਂ ਲਿਆਏ ਪਿੰਡੋਂ ਜਾ ਕੇ, ਉਹ ਹਜੇ ਪਿੰਡ ਆਪਣੇ, ਅਸੀਂ ਇੱਕ ਪਿੰਡ 'ਚ ਰਹਿੰਦੇ ਆ, ਉਹ ਹਜੇ ਤੱਕ ਨਹੀਂ ਤਿਆਰ ਹੋਇਆ, ਉਹਨੂੰ ਦੁਬਾਰੇ ਲੈਣ ਆਏ।
ਮੇਰੇ ਪਿੰਡ ਸੀ, ਜਦੋਂ ਉਹਨੂੰ ਫੋਨ ਲਾਇਆ ਵੀ ਆ ਬਾਹਰ ਆਏ, ਬਾਹਰ ਹੀ ਖੜਿਆ, ਹਜੇ ਤੱਕ ਨਹੀਂ ਬਾਹਰ ਆਇਆ।
ਬਸ ਯਾਰ, ਐ ਤਿਆਰੀ ਵਾਲਿਆਂ ਦਾ ਔਖਾ ਹੋ ਜਾਂਦਾ, ਇੱਦਾਂ ਤਾਂ ਰੱਬ ਕੁੜੀਆਂ ਬਣਾ ਦਿੰਦਾ ਇਹਨਾਂ ਨੂੰ। ਫੇਰ ਤਾਂ ਮੇਕਅਪ ਕਰਦੇ ਨੇ, ਮਤਲਬ ਇਹਨਾਂ ਨੂੰ 4-5 ਘੰਟੇ ਲਾ ਦਿਆ ਕਰਨੇ ਯਾਰ, ਮੁੰਡੇ ਹੋ ਕੇ ਇੰਨਾ ਟਾਈਮ ਲਾਈ ਜਾਂਦੇ ਆ। ਚਲੋ ਹੁਣ ਤੁਹਾਨੂੰ ਚੱਲ ਕੇ ਉੱਥੇ ਮਿਲਦੇ ਆ, ਉਹਨਾਂ ਨੂੰ ਲਾਈਕ ਕਰ ਦਿਓ, ਕਮੈਂਟ ਸ਼ੇਅਰ ਸਬਸਕ੍ਰਾਈਬ ਕਰ ਲਓ ਜਿਹੜੇ ਬੰਦੇ ਨਵੇਂ ਆਏ ਆ ਆਪਣੇ ਚੈਨਲ ਤੇ, ਘੁੰਮਣ ਫਿਰਨ ਵਾਲੇ ਵਲੌਗ ਦੇਖਣ ਲਈ ਜੁੜੇ ਰਹੋ। ਆਜੋ ਚੱਲੀਏ। ਕਹਿੰਦੇ ਕੋਮਲ ਵੀ ਆ ਚੁੱਕਿਆ ਤੇ ਹਰਿੰਦਰ ਲੈ ਕੇ ਆਇਆ ਸਵੀਲ। ਪਹਿਲਾਂ ਇਹ ਪੀ ਕੇ ਤੁਰਦੇ ਆ, ਮੈਂ ਕਿਹਾ ਪਹਿਲਾਂ ਪਾਓ ਗਏ ਗਲਾਸੀ ਤੇ ਚੱਲੀਏ। ਆਉਣ ਦੋ, ਆਉਣ ਦੋ। ਠੰਡੀ ਆ?
ਠੰਡੀ ਆ।
ਆਏ ਹਾਏ ਹਾਏ। ਆਹ ਦੇਖੋ, ਇਹ ਹੁਣ ਆਪਣੇ ਗਰਮੀਆਂ ਇੰਡੀਆ ਚੱਲ ਪਈਆਂ, ਇੰਡੀਆ ਦਾ ਸਵੀਲਾਂ ਦੇ ਲੰਗਰ ਪੂਰੇ ਲੱਗਦੇ ਹੋਣਗੇ ਇੱਥੇ। ਹੁਣ ਹਰਿੰਦਰ ਵਰਗਿਆਂ ਲਿਆਉਣੀਆਂ ਪੈਂਦੀਆਂ ਨੇ। ਤੇ ਚੱਲਦੇ ਆ, ਇਹ ਤੋਂ ਬਾਅਦ ਸਾਡੇ ਪਿੰਡ ਦਾ ਕੀ ਦਾ ਦੇਖ ਲਓ ਉਹਨਾਂ ਨੇ ਤੁਸੀਂ। ਤੇ ਹਸਪਤਾਲੇ ਵਾਲੀਆਂ ਕੰਧਾਂ ਆਲੇ ਦੁਆਲੇ ਦੇਖ ਲਓ ਵੀ ਪੁਰਾਣਾ ਪੁਰਾਤਨ ਪਿੰਡ ਹੈ ਸਾਡਾ ਪੁਰਾਤਨ। ਤੇ ਪੀਏ ਸਵੀਲ ਤੇ ਤੁਰੀਏ। ਤੇ ਲਓ ਵੀ ਮਿੱਤਰੋ, ਗੱਡੀ ਲਾਤੀ ਆਪਾਂ ਇੱਥੇ। ਪਹਿਲਾਂ ਤੁਹਾਨੂੰ ਮੈਂ ਕਿਹਾ ਉੱਤੋਂ ਦਿਖਾ ਦਈਏ ਜਿਹੜੀ ਸੜਕ ਅਸੀਂ ਲੰਘਦੇ ਹੁੰਦੇ ਆਹ ਰਾਹ ਤੇ ਹੀ ਲੰਘਦੇ ਹੁੰਦੇ, ਉਧਰੋਂ ਆ ਕੇ ਐ ਨੂੰ ਬਰੋਨੇ ਤੋਂ ਆਉਂਦਿਆਂ ਨੂੰ ਸਾਡੇ ਪਿੰਡ ਨੂੰ ਆਉਂਦਾ ਇਹ ਰਾਹ। ਇੱਥੋਂ ਦੀ ਇੱਕ ਦਿਨ ਗੱਡੀ ਰੋਕ ਕੇ ਦੇਖਿਆ ਵੀ ਕੀ ਚੀਜ਼ ਆ, ਬੜੇ ਟੂਰਿਸਟ ਜਿਹੇ ਆਉਂਦੇ ਇੱਥੇ। ਆ ਵੀ ਇਟਲੀ ਵਾਲੇ ਨਹੀਂ ਲੱਗਦੇ, ਅਮਰੀਕਾ ਅਮੂਰੀਕਾ ਵਾਲੇ ਲੱਗਦੇ ਆ ਬੰਦੇ। ਦੇਖੋ ਫਿਰ ਇੱਧਰ ਕਰੋ ਚੈੱਕ ਬਿਊਟੀ ਪਿੰਡ ਦੀ। ਉਹ ਉਧਰ ਰੈਸਟੋਰੈਂਟ ਵਗੈਰਾ ਬਣੇ ਹੋਏ ਨੇ, ਬਹੁਤ ਸੋਹਣਾ ਹੈ ਯਾਰ। ਤੁਹਾਨੂੰ ਅੱਗੇ ਜਾ ਕੇ ਦਿਖਾਉਣੇ, ਮਾੜਾ ਪਰੇ ਹੋ। ਆਓ ਉਹਦੇ ਦੇਖਤਾ ਹੀ ਟੂਰਿਸਟ ਦਾ ਦੇਖ ਕਿੰਨਾ ਫਿਰਦਾ। ਦੇਖੋ ਬਾਬੇ, ਕਿਆ ਬਾਤ ਹੈ ਨਾ। ਆਹ ਪਤਾ ਨਹੀਂ ਕਿੰਨੇ ਕੁ ਪੁਰਾਣੇ ਨੇ ਇਹ ਪਿੰਡ, ਵਿੱਚੋਂ ਜਾ ਕੇ ਬਹੁਤ ਪੁਰਾਣਾ ਕਿਲਾ ਜਿਹਾ ਉੱਤੇ ਇਹਨਾਂ ਦਾ ਚਰਚ ਵਗੈਰਾ ਜਿਹੜੀ ਬਣੀ ਹੋਈ ਆ, ਅੰਦਰੋਂ ਜਾ ਕੇ ਬਹੁਤ ਪੁਰਾਣੀ ਆ। ਇੱਥੇ ਸਨਸੈਟ ਵਿਊ ਬੜਾ ਘੈਂਟ ਹੁੰਦਾ। ਲੋਕ ਉਹਦੇ ਡਿਨਰ, ਡਿਨਰ ਨਹੀਂ, ਇਹ ਵੇਲੇ ਤਾਂ ਲੰਚ ਚੱਲ ਰਿਹਾ ਲੋਕਾਂ ਦਾ। ਉਹਦੇ ਸਾਰੇ ਰੈਸਟੋਰੈਂਟ ਨੇ ਇੱਥੇ। ਦੇਖੋ ਉਧਰ ਪੁਲ ਤੇ ਇਕੱਠ ਕਿੰਨਾ ਆਇਆ ਪਿਆ। ਆ ਵੀ ਇੱਧਰ ਵਿਲਾ ਵੁਲਾ ਰੈਂਟ ਮਿਲਦਾ ਹੈਗਾ, ਹੋਟਲ ਵਗੈਰਾ ਦੇ ਲੋਕ ਪਏ ਆ ਇੱਥੇ ਆਰਾਮ ਨਾਲ। ਇੱਕ ਦਾ ਯਾਰ ਕਿੰਨਾ ਘੈਂਟ ਸੀ। ਕਿਉਂ ਸਿਰਾ ਜਾ ਨਾ ਉਤਾਰ, ਚੱਲਦੇ ਆ ਥੱਲੇ ਨੂੰ। ਲਓ ਜੀ, ਕਹਿੰਦੇ ਇੱਥੇ ਫੋਟੋਗ੍ਰਾਫੀ ਚੱਲ ਪਈ, ਮੁੰਡੇ ਹੌਲੀ ਹੌਲੀ ਥੱਲੇ ਪਹੁੰਚਣਗੇ। ਹਜੇ ਪਾਰਕਿੰਗ ਨਹੀਂ ਸਾਨੂੰ ਪਤਾ ਕਿੱਥੇ ਲਾਉਣੀ ਆ। ਪਹੁੰਚਦੇ ਹੌਲੀ ਹੌਲੀ ਥੱਲੇ। ਇੱਥੇ ਫੋਟੋਗ੍ਰਾਫੀ ਸੋਹਣੀ ਆ ਰਹੀ ਸੀ, ਕਿਹਾ ਇੱਥੇ ਹੀ ਕਰ ਲਈਏ ਫਿਰ ਮਾੜਾ ਜਿਹਾ। ਹਰਿੰਦਰ ਬਹਿ ਗਿਆ ਗੱਡੀ 'ਚ ਜਾ ਕੇ, ਉਹਨੂੰ ਮੈਨੂੰ ਲੱਗਦਾ ਗਰਮੀ ਲੱਗਣ ਲੱਗ ਗਈ ਇੰਨੀ ਜਲਦੀ। ਤੇ ਇੱਧਰ ਆ ਸਾਰੇ ਵਿਲੇ ਵੁੱਲੇ ਆ ਜਿਹੜੇ, ਸਾਰੇ ਹੋਟਲ ਨੇ ਇਹ ਜਾਂ ਊਂ ਵਿਲੇ ਰੈਂਟ ਤੇ ਚੜ੍ਹਦੇ ਆ। ਪਿੰਡ ਅਸਲੀ ਪਿੰਡ ਇੱਧਰ ਆ, ਉਹ ਸਾਹਮਣੇ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ, ਵਿੱਚ ਦੀ ਦਿਖੂਗਾ ਜੇ ਵੀ। ਬਹੁਤ ਵੱਡਾ ਪਿੰਡ ਆ ਪਿਛਲੀ ਸਾਈਡ ਜਾ ਕੇ। ਊਂ ਇਹਦੇ ਮੇਨ ਟੂਰਿਸਟ ਅਟਰੈਕਸ਼ਨ ਜੀ ਇੱਧਰ ਹੀ ਆ। ਉਹ ਦੇਖੋ, ਉਹ ਪਿੱਛੇ ਦਿਖ ਰਿਹਾ। ਆਹ ਪਤਾ ਨਹੀਂ ਕਿਹੜੇ ਵੇਲਿਆਂ ਦੇ ਬਣੇ ਹੋਣਗੇ ਗੇਟ ਜੇ। ਦੇਖੋ ਇਹਦੇ ਨਾਲ ਖੜਾਏ ਹੋਏ ਆ ਫੱਟੀਆਂ ਇਹਨਾਂ ਵੀ, ਉੱਤੋਂ ਇੱਟ ਉੱਟ ਨਾ ਕੋਈ ਡਿੱਗ ਪਏ ਗੱਡੀ ਤੇ ਜਾਂਦੀ ਤੇ। ਦੇਖ ਦੇਖ ਫੋਟੋਗ੍ਰਾਫੀ ਦੇਖ, ਕਿਉਂ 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 ਕਿਉਂ, ਦੇਖ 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 ਦੇਖ। ਲਓ ਜੀ, ਗੱਡੀ ਲਾਤੀ ਪਾਰਕਿੰਗ, 2 ਯੂਰੋ ਘੰਟਾ, 2 ਯੂਰੋ ਘੰਟਾ ਪਾਰਕਿੰਗ ਆ। ਘੰਟਾ ਲਾ ਲਈਏ ਸੀਗਾ, ਨਿੱਕਾ ਜਿਹਾ ਪਿੰਡ ਆ, ਘੁੰਮ ਦਾਂਗੇ ਜਦ ਨੂੰ ਉਹਦੇ ਨਹਿਰ ਜੀ ਦੇ ਆਲੇ ਦੁਆਲੇ ਘੁੰਮਣਾ। ਬੁਰਗੇਤੋ ਪਿੰਡ ਦਾ ਨਾਮ ਆ, ਵਰੋਨਾ ਜ਼ਿਲ੍ਹਾ, ਤੇ ਬਹੁਤ ਸੋਹਣਾ ਗਾ। ਹਜੇ ਬਾਕੀ ਅਸੀਂ ਵੀ ਘੁੰਮਦੇ ਆ, ਉੱਤੋਂ ਦੇਖ ਲਿਆ ਸੀ, ਸੋਹਣਾ ਗਾ। ਮੋਟਰਸਾਈਕਲਾਂ ਤੇ ਇੰਨੇ ਲੋਕ ਆਏ ਹੋਏ ਤੇ ਟੂਰਿਸਟ ਇਟਾਲੀਅਨ ਘੱਟ ਆ, ਹੋਰ ਬਾਹਰਲੇ ਵਾਲੇ ਆਏ ਹੋਏ ਆ। ਅਸੀਂ ਵੀ ਦੇਖਦੇ ਆ ਇੰਨੇ ਟੂਰਿਸਟ ਕਿਉਂ ਆਉਂਦੇ ਆ, ਕਿਉਂ ਇੰਨਾ ਮਸ਼ਹੂਰ ਆ। ਸਿੱਧਾ ਚੱਲੀਏ ਨਾ ਹੋਇਆ। ਤੇ ਹੁਣ ਦੇਖਦੇ ਆ, ਤੁਹਾਨੂੰ ਪਿੰਡ ਦੇ ਅੰਦਰ ਜਾ ਕੇ ਦਿਖਾਉਂਦੇ ਆ। ਹਰਿਆਲੀ ਪੂਰੀ ਹੈ। ਅਸਲੀ ਪਿੰਡ ਇੱਧਰਲੀ ਸਾਈਡ ਆ, ਉਹ ਪਿੱਛੇ ਤੁਹਾਨੂੰ ਉਹਦੇ ਉੱਤੇ ਉਹ ਦਿਖ ਰਿਹਾ ਹੋਣਾ ਕੈਸਟਲ ਇਹਨਾਂ ਦਾ, ਉਹਦੇ ਮਗਰਲੀ ਸਾਈਡ ਵੱਡਾ ਹਰਾ ਪਿੰਡ ਆ ਇਹ। ਉਹ ਆਹ ਜਿਹੜਾ ਨਿੱਕਾ ਜਿਹਾ ਪਿੰਡ ਆ, ਇਹਦਾ ਨਾਮ ਬੁਰਗੇਤੋ, ਉਹ ਪਿੰਡ ਦਾ ਨਾਮ ਕੋਈ ਹੋਰ ਆ, ਇਕੱਠੇ ਜਿਹੇ ਆ, ਮਤਲਬ ਮਿਕਸ ਜਿਹੀ ਆ। ਇੱਧਰ ਵੀ ਪਾਰਕਿੰਗ ਆ, ਦੇਖੋ।
ਮਿਊਜ਼ਿਕ ਚੱਲ ਰਿਹਾ, ਮਿਊਜ਼ਿਕ ਮਿੱਠਾ ਮਿੱਠਾ। ਲਓ ਜੀ, ਆ ਸੁਵੀਨੀਅਰ ਦੀਆਂ ਦੁਕਾਨਾਂ ਆ ਗਈਆਂ, ਜੇ ਲੈਣਾ ਕੋਈ ਵੀ ਫਰਿੱਜ ਮੈਗਨੇਟ ਜਾਂ ਕੋਈ ਹੋਰ। ਤੇ ਬਾਰਾਂ, ਜਲਾਤਰੀਏ ਸਾਰੇ ਇੱਥੇ ਰੈਸਟੋਰੈਂਟ ਬੜੇ ਮਸ਼ਹੂਰ ਨੇ ਇੱਥੇ ਯਾਰ, ਲੋਕ ਬੜੇ ਬਹਿ ਕੇ ਖਾ ਪੀ ਰਹੇ ਆ, ਪਤਾ ਨਹੀਂ ਕੀ ਚੱਕਰ ਆ। ਕਿਵੇਂ ਬਾਈ ਬੜੀ ਐਂਡ ਆ, ਉਹ ਸਾਹਮਣੇ ਵਿਲਾ ਜਿਹਾ ਵੀ ਜਿਹੜਾ ਉੱਤੋਂ ਤੁਹਾਨੂੰ ਦਿਖਾ ਕੇ ਆਏ ਆ। ਪਹਿਲਾਂ ਉੱਥੇ ਰੁਕੇ ਹੋਏ ਸੀ ਬਾਬੇ ਆਪਾਂ, ਉਹ ਉੱਤੇ ਉਹ ਜਗ੍ਹਾ ਤੇ ਗੇਟ ਕੋਲੇ ਨਹਿਰ। ਅੱਛਾ, ਇੱਧਰੋਂ ਆਉਂਦੀ ਆ। ਪਾਣੀ ਦੇਖੋ ਕਿੰਨਾ ਨੀਲਾ। ਸਾਰੇ ਲੋਕ ਡਿਨਰ ਲੰਚ ਕਰ ਰਹੇ ਆ, ਡਿਨਰ ਮੈਂ ਪਹਿਲਾਂ ਹੀ ਕਹੀ ਜਾਂਦਾ। ਆ ਜਾਓ, ਦੇਖੀਏ ਪਿੰਡ ਦੇ ਰੰਗ ਢੰਗ ਅਸੀਂ ਵੀ। ਸਾਰੀਆਂ ਦੇਖੋ ਬਾਰਾਂ, ਜਲਾਤਰੀ, ਇਹੋ ਜਿਹਾ ਕੁਛ ਹੀ ਆ ਰੈਸਟੋਰੈਂਟ। ਜਿੰਦੇ ਦੇਖੋ ਬਾਬੇ ਕਿੰਨੇ ਲਾਏ ਪਏ ਆ, ਬੱਲੇ ਬੱਲੇ ਬੱਲੇ। ਆ ਉਹੀ ਸਿਸਟਮ ਜਿਹੜੇ ਪੁਰਾਣੇ ਹੁੰਦੇ ਸੀ, ਪਾਣੀ ਚੱਕ ਕੇ ਉੱਤੇ ਲਿਆਉਣ ਵਾਲਾ, ਉਹ ਚੀਜ਼ ਆ। ਦੇਖੋ ਥੱਲੇ ਚੱਲ ਰਿਹਾ ਪਾਣੀ। ਸ਼ਹਿਦ ਵਿਕ ਰਿਹਾ, ਸ਼ਹਿਦ, ਅਸਲੀ ਸ਼ਹਿਦ। ਕਿਆ ਬਾਤ ਹੈ, ਬੜਾ ਸੋਹਣਾ ਯਾਰ। ਦੇਖੋ ਇੱਧਰ ਵੀ ਜਿੰਦੇ ਲਾਏ ਹੋਏ ਆ। ਉਹ ਲੱਕੜ ਦਾ ਪੁਲ ਪਰੇ ਲੱਗਦਾ ਮੈਨੂੰ, ਇੱਧਰ ਨਹੀਂ ਹੈਗਾ ਕਿਤੇ। ਆ ਉਹ ਹੀ ਦੇਖ, ਆ ਦੇਖ, ਆ ਗਲ ਗਿਆ ਕੋਮਲ। ਜਿੰਦਾ ਬਾਈ ਜਿਹੜਾ ਲਾ ਕੇ ਗਿਆ, ਕਮੈਂਟ ਕਰ ਦਿਓ ਇੱਥੇ ਜਿਹੜਾ ਲਾ ਕੇ ਗਿਆ। ਬਾਬੇ ਇੱਧਰ ਚੱਲ ਵੀ ਰਿਹਾ ਉਹ ਜਿਹੜਾ ਪੱਖੇ ਜਿਹੇ ਉਹ ਬਾਹਲੇ ਲੱਗੇ ਹੋਏ ਇੱਥੇ, ਬੜੇ ਮਸ਼ਹੂਰ ਨੇ ਹਨਾ। ਸਾਰਾ ਪਿੰਡ ਹੀ ਮਤਲਬ ਪਾਣੀ ਦੇ ਉੱਤੇ ਬਣਿਆ ਹੋਇਆ, ਵਨੀਸ਼ੀਆ ਵਾਲਾ ਕੰਮ ਹੀ ਆ, ਥੱਲੇ ਸਾਰਾ ਪਾਣੀ ਹੀ ਪਾਣੀ ਆ ਪਿੰਡ ਦੇ। ਹੁਣ ਇੱਧਰ ਦੇਖੋ ਗਲੀਆਂ ਹੀ ਆ। ਆ ਗਿਆ ਪੁਲ ਜਿਹਾ ਬਾਬੇ, ਜਿੱਥੇ ਸਾਰੇ ਲੋਕ ਫਿਰਦੇ ਆ। ਟੂਰਿਸਟ ਦੇਖੋ ਤੁਸੀਂ ਕਿੰਨਾ ਯਾਰ, ਬਾਕੀ ਗੱਲਾਂ ਛੱਡੋ। ਇੱਧਰ ਵੀ ਨਹਿਰ ਆ ਗਈ ਦੁਬਾਰੇ, ਰੈਸਟੋਰੈਂਟ ਇੱਧਰ ਨੇ ਆ ਬਾਈ ਵੀ ਯਾਰ। ਲਓ ਜੀ, ਕਹਿੰਦੇ ਪੁਲ ਲੰਘੇ ਤੇ ਪਿੰਡ ਮੁੱਕ ਵੀ ਗਿਆ। ਇੱਧਰ ਆ ਗਈ, ਉਹਦੇ ਉੱਤੇ ਲੋਕ ਖੜੇ ਜਿੱਥੇ ਆਪਾਂ ਪਹਿਲਾਂ ਖੜੇ ਸੀ। ਮੇਨ ਜਗ੍ਹਾ, ਮਤਲਬ ਇੱਥੋਂ ਸਟੋਰੀ ਵਗੈਰਾ ਵਧੀਆ ਪੈ ਜੂ, ਮਤਲਬ ਪਾਈ ਜਾਵੇ ਹੁਣ। ਦੇਖੋ ਇੱਧਰ ਨਿੱਕਾ ਜਿਹਾ ਪਿੰਡ ਆ ਨਾ, ਉਹ ਸੋਹਣਾ ਕਿੰਨਾ ਬਾਬੇ। ਰੈਸਟੋਰੈਂਟ ਹੀ ਰੈਸਟੋਰੈਂਟ ਆ ਸਾਰੇ ਲੋਕ ਪਰੇ, ਮਤਲਬ ਪਾਰਕਿੰਗ ਪੂਰਕਿੰਗ ਹੀ ਹੋਊਗੀ ਅੱਗੇ ਤਾਂ। ਆ ਦੇਖੋ, ਆਹ ਪੁਲ ਲੱਕੜ ਦਾ ਗਾ, ਪਰਲਾ ਪੱਥਰ ਦਾ ਬਣਿਆ। ਕਿਆ ਬਾਤ ਹੈ।
BORGHETTO ਪਿੰਡ ਦਾ ਨਾਮ ਆ। ਉਹ ਵੀ ਹਜੇ ਵੀ ਫੋਟੋਗ੍ਰਾਫੀ ਚੱਲ ਰਹੀ ਆ, ਕਹਿੰਦੇ ਅਵਤਾਰ ਸਿੰਘ ਜੀ ਫੋਟੋਗ੍ਰਾਫੀ ਕਰਾ ਰਹੇ ਨੇ, ਕਿਆ ਬਾਤ ਹੈ। ਓਏ ਇਹ ਚ ਜਾਣ ਦਾ ਰਸਤਾ ਨਾ ਪਤਾ ਨਹੀਂ ਕਿੱਧਰੋਂ ਹੋਊ, ਮਤਲਬ ਪਰੇ ਆਉਂਦਾ ਹੈਗਾ। ਇਹ ਵਿਚਾਲੇ ਆ ਜਮਾਂ ਨਹਿਰ ਦੇ।
ਇਹ ਕਿਸ ਦਾ ਘਰ
ਘਰ ਨਹੀਂ ਹੈਗਾ, ਰੈਸਟੋਰੈਂਟ ਤੇ ਉਹ ਆ, ਜਿਵੇਂ ਕਿਸੇ ਨੇ ਲੈਣਾ ਕਿਰਾਏ ਤੇ ਉਹ ਚੀਜ਼ ਆ। ਮਹਿੰਗਾ ਬੜਾ ਹੋਊ ਇਹ ਵੀ ਕੰਮ।
ਤਾਂ ਉਧਰ ਬੰਦੇ ਲੰਮੇ ਪਏ ਨੇ ਉਦਾਂ ਹੀ ਆ।
ਉਹੀ ਗੱਲ ਆ। ਆ ਜਾਓ ਪੁਲ ਤੇ ਇੱਕ ਅੱਧੀ ਫੋਟੋ ਕਰ ਲਈਏ, ਫਿਰ ਚੱਲੀਏ ਵਰੋਨੇ ਨੂੰ। ਲਓ ਵੀ ਮਿੱਤਰੋ, ਪਿੰਡ ਕੋਈ ਬੜਾ ਵੱਡਾ ਨਹੀਂ ਹੈਗਾ, ਘੰਟੇ 'ਚ ਨੌਜਵਾਨ ਘੁੰਮ ਕੇ ਕਹਿੰਦੇ ਜਾਂਦੇ ਹੋਏ ਵਾਪਸ। ਇੱਥੇ ਲੋਕ ਯਾਰ ਲੰਚ, ਡਿਨਰ, ਬ੍ਰੇਕਫਾਸਟ ਕਰਨ ਆਉਂਦੇ ਆ ਜ਼ਿਆਦਾਤਰ, ਕਿਉਂਕਿ ਮੇਨ ਰੈਸਟੋਰੈਂਟ ਹੀ ਆ ਉੱਤੇ ਬਣੇ ਹੋਏ ਪਾਣੀ ਦੇ ਤੇ ਪਾਣੀ ਦੇ। ਤੇ ਸਨਸੈਟ ਵਿਊ ਇੱਥੇ ਬਹੁਤ ਐਂਡ ਹੁੰਦਾ, ਸਨਰਾਈਜ਼ ਵਿਊ ਵੀ। ਉਸ ਵੇਲੇ ਆਓ ਤਾਂ ਜ਼ਿਆਦਾ ਵਧੀਆ। ਅੱਜ ਅਸੀਂ ਦੁਪਹਿਰੇ ਆਏ ਆ, ਧੁੱਪ ਜ਼ਿਆਦਾ ਸੀ, ਊਂ ਤਾਂ ਹੁਣ ਰੱਬ ਨੇ ਬੱਦਲਬਾਈ ਜੀ ਕਰਤੀ, ਸੈੱਟ ਕਰਤਾ ਮੌਸਮ। ਬਾਕੀ ਹੁਣ ਤੁਸੀਂ ਬਲੌਗ ਦੇਖੋਗੇ ਅੱਗੇ ਜਾ ਕੇ ਉਹਦਾ VERONA ALTO ਦਾ, ਉੱਤੋਂ ਸਾਰਾ ਸ਼ਹਿਰ ਦਿੰਦਾ। ਵਰੋਨਾ ਵੀ ਬਹੁਤ ਸੋਹਣਾ ਸ਼ਹਿਰ ਆ ਘੁੰਮਣ ਵਾਲੇ, ਟੌਪ 10-12 ਪਲੇਸਾਂ 'ਚ ਆ ਜਾਂਦਾ ਇਟਲੀ ਦੀਆਂ 'ਚ। ਮੈਂ ਵੀ ਨਹੀਂ ਕਦੇ ਗਿਆ, ਉੱਤੇ ਨਹੀਂ ਕਦੇ ਗਿਆ ਹੈਗਾ। ਵਰੋਨਾ ਊਂ 20-25 ਹਜ਼ਾਰ ਜਾਇਆ, ਸੈਂਟਰ ਘੁੰਮ ਕੇ ਮੁੜਿਆ ਉਹਨੇ, ਉੱਤੇ ਨਹੀਂ ਕਦੇ ਗਿਆ। ਅੱਜ ਮੈਂ ਵੀ ਉੱਪਰ ਜਾਂਦੇ ਆ, ਦਿਖਾਉਂਦੇ ਆ ਤੁਹਾਨੂੰ। ਮੁੰਡਾ ਕਿਵੇਂ ਲੱਗਿਆ ਪਿੰਡ?
ਨਾਈਸ ਆ, ਵਧੀਆ।
ਨਾਈਸ। ਫੈਮਿਲੀ ਨਾਲ ਆਉਣ ਵਾਲਿਆਂ ਨੂੰ ਸਾਰਿਆਂ ਨਾਲੋਂ ਵਧੀਆ ਬੈਸਟ ਪਲੇਸ ਆ, ਕੋਈ ਤੁਰ ਕੇ ਨਹੀਂ ਇੰਨਾ ਆਉਣਾ ਪੈਂਦਾ, ਸਿੱਧਾ ਆ ਕੇ ਇੱਥੇ ਗੱਡੀ ਪਾਰਕਿੰਗ ਲਾਓ, ਇੱਥੇ ਆਪਦਾ ਘੁੰਮੋ ਫਿਰੋ। ਉਹਨਾਂ ਨੇ ਨਿੱਕਾ ਜਿਹਾ ਪਿੰਡ ਆ, ਅੱਧੇ ਪੌਣੇ ਘੰਟੇ 'ਚ ਬੰਦਾ ਘੁੰਮ ਕੇ ਖਾ ਪੀ ਕੇ 2-3 ਘੰਟਿਆਂ ਦਾ ਕੰਮ ਆ ਸਾਰਾ। ਜੇ ਤੁਸੀਂ ਊਂ ਟਰੈਕਿੰਗ ਜੀ ਵੀ ਕਰਨਾ ਚਾਹੁੰਦੇ, ਉੱਤੇ ਪਤਾ ਨਹੀਂ ਗੱਡੀ ਜਾਂਦੀ ਆ, ਪਤਾ ਨਹੀਂ ਤੁਰ ਕੇ ਜਾਣਾ ਪੈਂਦਾ, ਉੱਤੇ ਵੀ ਜਾ ਸਕਦੇ ਹੋ। ਵਧੀਆ ਹੈਗਾ ਵੀ, ਪੂਰੀ ਐਨ ਘੈਂਟ ਲੋਕੇਸ਼ਨ ਆ। ਕੀ ਸੀ ਪਿੰਡ ਦਾ ਨਾਮ?
BORGHETTO।
BORGHETTO। ਐਂ ਪਹਿਲਾਂ ਦੱਸਿਆ ਜੀ, ਤੁਸੀਂ ਸੁਣਿਆ ਹੀ ਹੋਊਗਾ ਉਹ ਵਾਲਾ ਬਸ।
ਹਾਂ, BORGHETTO ਆ, BORGHETTO।
Verona ਜ਼ਿਲ੍ਹਾ ਪੈਂਦਾ। ਆਹ ਦੇਖੋ ਇੱਧਰ।
ਗੱਡੀ ਉਹਦੀ ਸਾਈਡ ਤੇ ਲਾ।
ਲਓ ਜੀ, ਕਹਿੰਦੇ after many time Sukha in the hood. ਸਤਿ ਸ਼੍ਰੀ ਅਕਾਲ ਕਰ ਦਿਓ ਮਾੜਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸੁੱਖੇ ਦੇ ਸ਼ਹਿਰ ਵਰੋਨਾ ਪਹੁੰਚ ਚੁੱਕੇ ਆ। ਹੁਣ ਜਾਣਾ ਅਸੀਂ ਆਲਤੋ ਵਰੋਨਾ, ਉੱਥੋਂ ਜਾ ਕੇ ਦੇਖਦੇ ਆ ਸਾਰਾ ਸ਼ਹਿਰ। ਗਿਆ ਕਦੇ ਮੈਂ ਵੀ ਨਹੀਂ, ਸੁੱਖਾ ਕਹਿੰਦਾ ਇੰਨੀ ਖਾਸ ਜਗ੍ਹਾ ਨਹੀਂ ਹੈਗੀ, ਪਰ ਮੈਂ ਲੋਕਾਂ ਤੋਂ ਸੁਣਿਆ ਬੜੀ ਖਾਸ ਜਗ੍ਹਾ ਹੈਗੀ।
ਚਲ ਆਜੋ ਦੇਖਦੇ ਆਂ।
ਚਲੋ ਦੇਖਦੇ ਆ ਕੀ ਬਣਦਾ।
ਚਲੋ।
ਲੋ ਜੀ ਮਿੱਤਰੋ, ਟੱਕਰਾਂ ਮਾਰ ਕੇ ਗੱਡੀ ਲਾਤੀ ਪਾਰਕਿੰਗ। ਹੁਣ ਜਾਂਦੇ ਹਾਂ ਇੱਥੋਂ ਤੁਰ ਕੇ, ਰਹਿ ਗਿਆ 200-300 ਮੀਟਰ ਆ। ਇੱਧਰ ਜਾਲੀਆਂ ਦੇ ਵਿੱਚ ਵੀ ਥੋੜਾ ਥੋੜਾ ਦਿਖ ਵੀ ਰਿਹਾ। ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਮੇਨ ਜਗ੍ਹਾ ਤੇ ਜਾ ਕੇ। ਕਿਲ੍ਹਾ ਦੇਖੋ, ਇੱਧਰ ਹੀ ਜਾਣਾ ਹੁਣ, ਇੱਧਰੋਂ ਤਾਂ ਆਏ ਆ। ਲੋ ਵੀ ਮਿੱਤਰੋ, ਕਹਿੰਦੇ ਪਹੁੰਚ ਚੁੱਕੇ ਆ VERONA ALTO। ਕਰੋ ਚੈੱਕ, ਸਾਰਾ ਵਰੋਨਾ ਦਿਖਦਾ ਇੱਥੋਂ। ਜਿਵੇਂ ਆਪਾਂ ਬਾਰਸੀਲੋਨਾ ਗਏ ਸੀ ਉਵੇਂ ਹੀ ਆ ਇੱਥੇ। ਉਹ ਵੀ ਚੱਲਦੇ ਆ, ਉਹ ਰਿਵਰ ਰਾਫਟਿੰਗ ਜੀ ਕਰਦੇ, ਉਹਦੇ ਵਿੱਚ ਫਿਰਦੀਆਂ ਕਿਸ਼ਤੀਆਂ। ਵਰੋਨਾ ਵੀ ਕਾਫੀ ਵੱਡਾ ਯਾਰ ਉੱਤੋਂ ਦੇਖਣ ਨੂੰ। ਇੱਕ ਗਲਤੀ ਹੋ ਗਈ, ਅਸੀਂ ਦੁਪਹਿਰੇ ਆ ਗਏ। ਦੁਪਹਿਰੇ ਇੱਥੇ ਸਿੱਧੀ ਧੁੱਪ ਪੈਂਦੀ ਆ, ਨਾ ਫੋਟੋ ਫਾਟੋ ਆਉਂਦੀ ਆ, ਕਿਉਂਕਿ ਧੁੱਪ ਉੱਧਰਲੀ ਸਾਈਡੋਂ ਪੈ ਰਹੀ ਆ। ਹੁਣ ਦੇਖਦੇ ਆ, ਇੱਥੇ ਘੁੰਮਦੇ ਫਿਰਦੇ ਆ। ਜਨਤਾ ਤਾਂ ਕਾਫੀ ਆਈ ਹੋਈ ਆ, ਟੂਰਿਸਟ ਜਿਹਾ ਕਾਫੀ ਫਿਰਦਾ ਆਲੇ ਦੁਆਲੇ। ਤੇ ਅਸੀਂ ਚੱਲਦੇ ਆ ਉੱਪਰ ਨੂੰ। ਨੌਜਵਾਨ ਤਾਂ ਛਾਵੇਂ ਖੜ ਗਏ, ਕਹਿੰਦੇ ਕਾਲੇ ਨਾ ਹੋ ਜੀ ਕਿਤੇ। ਚੱਲੀਏ ਉੱਪਰ ਨੂੰ, ਆ ਜਾਓ। ਓਏ ਮਿੱਤਰੋ, ਮੁੰਡੇ ਹੋਰ ਉੱਤੇ ਨੂੰ ਆ ਗਏ ਤੇ ਇੱਥੇ ਤਾਂ ਮਿਊਜ਼ਿਕ ਚੱਲੀ ਜਾਂਦਾ, ਇਹਨਾਂ ਨੇ ਪਾਉਣਾ ਗਾ। ਬੈਠੀ ਨੇ ਜਨਤਾ ਆਲੇ ਦੁਆਲੇ, ਦੇਖੋ ਕਿਉਂ ਇੱਧਰ ਕੀ ਆ? ਇੱਧਰ ਵੀ ਵਰੋਨਾ ਹੀ ਆ। ਲੈ ਵੀ ਇੱਧਰ ਨੂੰ ਵੀ ਹੈਗਾ ਥੋੜਾ ਜਿਹਾ। ਓਏ ਆਹ ਦੇ ਆ ਵੀ ਆਉਂਦੀ ਆ ਇੱਥੇ ਬਾਰਸੀਲੋਨਾ ਵਾਂਗੂ ਬਾਬੇ, ਆ ਵੀ ਆਉਂਦੀ ਆ ਜੀ ਬਾਰਸੀਲੋਨਾ ਵਾਂਗੂ ਉਹਦੇ ਉਹ ਵੀ ਆਉਂਦੀ ਆ ਉਹਦੇ ਉੱਥੇ ਵੀ ਐਂ ਆਉਂਦੇ ਆ। ਉੱਧਰ ਗੱਡੀ ਲਾ ਕੇ ਆਏ ਅਸੀਂ, ਇੱਧਰੋਂ ਇੱਧਰ ਨੂੰ ਆਏ ਆ ਤੁਰ ਕੇ। ਸਾਈਕਲਾਂ ਤੇ ਵੀ ਆਏ ਹੋਏ ਲੋਕ, ਸਲਾਮ ਹੀ ਆ ਸਾਈਕਲ ਵਾਲਿਆਂ ਨੂੰ ਤਾਂ ਜਿਹੜੇ ਇੰਨਾ ਜ਼ੋਰ ਲਾ ਕੇ ਪਹੁੰਚ ਜਾਂਦੇ ਆ। ਬਿਊਟੀ ਇੱਕ। ਲੋ ਜੀ ਮਿੱਤਰੋ, ਇਹ ਸੀਗਾ ਅੱਜ ਦਾ ਨਿੱਕਾ ਜਿਹਾ ਵਲੌਗ। ਤੁਹਾਨੂੰ ਦੋ, ਇੱਕ ਸ਼ਹਿਰ ਦਿਖਾਤਾ, ਇੱਕ ਪਿੰਡ ਦਿਖਾਤਾ। ਜੇ ਵਧੀਆ ਲੱਗਿਆ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰੇ ਜਣੇ ਕਰ ਦਿਓ। ਮੁੰਡਿਓ, ਕਿਵੇਂ ਲੱਗੀ ਦੋਨੇ ਜਗ੍ਹਾਵਾਂ?
ਬਹੁਤ ਵਧੀਆ ਸੀ, ਵਧੀਆ ਜੀ, ਵਧੀਆ, ਘੈਂਟ। ਤੁਸੀਂ ਦੱਸੋ।
ਤੂੰ ਤਾਂ ਆਇਆ ਹੀ ਹੋਇਆ। ਇਹ ਪਿੰਡ ਉਹ ਇੱਕ ਇਹਦਾ ਹੈ ਵਰੋਨੇ ਰਹਿੰਦਾ ਗਾ, ਤਾਂ ਕਰਕੇ ਇੱਥੋਂ ਹੀ ਆ ਕੇ ਚੱਕਿਆ ਫਿਰ ਇਹਨੇ, ਉਹ ਪਿੰਡ ਵੀ ਨਹੀਂ ਦੇਖਿਆ। ਤੇ ਕੋਈ ਗੱਲ ਨਹੀਂ, ਕਿਸੇ ਦਿਨ ਵਧੀਆ ਟਾਈਮ ਕੱਢ ਕੇ ਆਵਾਂਗੇ, ਫਿਰ ਘੁੰਮਣ ਫਿਰਨ ਚੱਲਾਂਗੇ। ਹੁਣ ਬਸ ਅਸੀਂ ਦੇਖਦੇ ਹਾਂ, ਇੱਥੇ ਹੀ ਘੁੰਮਦੇ ਫਿਰਦਿਆਂ ਨੇ, ਸ਼ਾਮ ਜਿਹੇ ਨੂੰ ਜਾਵਾਂਗੇ ਘਰੇ, ਗੱਲਾਂ ਬਾਤਾਂ ਮਾਰਦੇ ਹਾਂ, ਕਾਫੀ ਟਾਈਮ ਬਾਅਦ ਮਿਲੇ ਹਾਂ। ਓਕੇ ਜੀ, ਬਾਏ ਬਾਏ, ਧੰਨਵਾਦ ਤੁਹਾਡਾ ਵਲੌਗ ਦੇਖਣ ਲਈ, ਟਾਟਾ।